ਧੰਨ ਗੁਰੂ ਰਾਮਦਾਸ ਕਹਿੰਦੇ ਨੇ, ਹੇ ਮੇਰੇ ਮਾਲਕ ਜੀ, ਜਿਸ ਦਾ ਇਹ ਤਨ ਹੈ, ਇਹ ਮਨ ਹੈ, ਇਹ ਧਨ ਹੈ, ਮੇਰਾ ਦਾਤਾ ਕੇਵਲ ਇੱਕ ਉਹੀ ਏ। ਤੇ ਸਾਹਿਬ ਕਹਿੰਦੇ ਨੇ, ਮੇਰੇ ਦੁੱਖ ਤੇ ਸੁੱਖ ਨੂੰ ਸੁਣਨ ਵਾਲਾ ਵੀ ਉਹ ਵੇ। ਤੇ ਜਦੋਂ ਉਹਨੇ ਦੁੱਖ ਸੁੱਖ ਨੂੰ ਸੁਣਿਆ ਤੇ ਇਹ ਸਭ ਤੋਂ ਚੰਗੀ ਵਿਧ ਬਣ ਗਈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਅੱਗੇ ਸਾਹਿਬ ਕਹਿੰਦੇ ਨੇ, ਜੀ ਕੀ ਏਕੈ ਹੀ ਪੈਮਾਨੀ। ਇਹਦੇ ਅਰਥ ਨੇ ਕਿ ਤੇਰੀ ਜਿੰਦ ਦੀ ਬੇਨਤੀ, ਤੇਰੇ ਜਿੰਦ ਦੀ ਵੇਦਨਾ, ਤੇਰੇ ਅੰਦਰ ਦੀ ਬੇਬਲਤਾ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੇ ਕਬੂਲ ਹੋਵੇਗੀ। ਉਹਦੇ ਤੋਂ ਬਿਨਾਂ ਕਿਸੇ ਹੋਰ ਅੱਗੇ ਜਾ ਕੇ ਝੁਕਣਾ, ਜਿੰਨੇ ਵੀ ਤੂੰ ਯਤਨ ਕਰੇਗਾ ਸਾਰੇ ਬੇਫਲ। ਸਾਹਿਬ ਕਹਿ ਰਹੇ ਨੇ ਕਿ ਜੀ ਕੀ ਏਕੈ ਹੀ ਪੈਮਾਨੀ, ਅਵਰ ਯਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਉਸ ਇੱਕ ਤੋਂ ਬਿਨਾਂ ਜਿਤਨੇ ਵੀ ਤੂੰ ਯਤਨ ਕਰੇਗਾ, ਸਾਹਿਬ ਕਹਿੰਦੇ ਨੇ ਉਹਦੀ ਕੀਮਤ ਤਿਲ ਜਿਤਨੀ ਨਹੀਂ ਪੈਣੀ। ਧਿਆਨ ਦੇਣਾ, ਸਿਰਫ ਅਰਜ਼ ਕਰ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆਧਾਰਿਤ ਕਿ ਅਰਦਾਸ ਕਿਰੇ ਅੱਗੇ ਕਰੀਏ। ਹਜ਼ੂਰ ਦਾ ਇੱਕ ਬਚਨ ਹੋਰ ਵੀ ਆਉਂਦਾ, ਸਾਹਿਬ ਕਹਿੰਦੇ ਨੇ ਹਿੱਕ ਸੇਵੀ ਹਿੱਕ ਸੰਭਲਾ। ਕਹਿੰਦੇ ਨੇ ਸਿਮਰਨ ਕਰਨਾ ਤਾਂ ਵੀ ਇੱਕ ਦਾ, ਜੇ ਸੰਭਾਲ ਕਰਨ ਵਾਲਾ ਉਹ ਵੀ ਇੱਕ ਹੈ। ਹਿੱਕ ਸੇਵੀ ਹਿੱਕ ਸੰਭਲਾ, ਹਰ ਇਕਸ ਪੈ ਅਰਦਾਸ। ਤੇ ਸਾਹਿਬ ਕਹਿੰਦੇ ਨੇ ਜਦੋਂ ਅਰਦਾਸ ਕਰਨੀ ਏ ਤੇ ਉਦੋਂ ਵੀ ਕੇਵਲ ਉਸ ਮਾਲਕ ਦੇ ਚਰਨਾਂ ਵਿੱਚ ਕਰੀ। ਧੰਨ ਗੁਰੂ ਰਾਮਦਾਸ ਕਹਿੰਦੇ ਨੇ, ਜਿਸ ਮਾਲਕ ਦੇ ਚਰਨਾਂ ਵਿੱਚ ਤੇਰੀ ਅਰਦਾਸ ਸੁਣੀ ਜਾਣੀ ਏ, ਤੂੰ ਉਸ ਮਾਲਕ ਦੇ ਚਰਨਾਂ ਵਿੱਚ ਕਿਉਂ ਨਹੀਂ ਬੇਨਤੀ ਕਰਦਾ? ਸੂਹੀ ਰਾਗ ਅੰਦਰ ਸਾਹਿਬ ਗੁਰੂ ਰਾਮਦਾਸ ਜੀ ਨੇ ਫਿਰ ਇਸੇ ਅਰਦਾਸ ਵਾਲੇ ਬਚਨ ਦੀ ਵਿਆਖਿਆ ਕੀਤੀ। ਹਜ਼ੂਰ ਕਹਿੰਦੇ ਨੇ ਕਿ ਮੈਂ ਆਪਣੇ ਮਾਲਕ ਦੇ ਚਰਨਾਂ ਵਿੱਚ ਇਸ ਕਰਕੇ ਅਰਦਾਸ ਕਰਨ ਆਇਆ ਕਿ ਉਹਦੇ ਵਰਗੇ ਬਲ ਵਾਲਾ ਮੈਨੂੰ ਹੋਰ ਕੋਈ ਦਿਸਿਆ ਨਹੀਂ, ਉਹਦੇ ਵਰਗੀ ਤਾਕਤ ਕਿਸੇ ਕੋਲ ਨਹੀਂ। ਤੇ ਪੁੱਛਿਆ, ਧੰਨ ਗੁਰੂ ਰਾਮਦਾਸ, ਤੁਸੀਂ ਕਹਿੰਦੇ ਹੋ ਕਿ ਜੀ ਕੀ ਏਕੈ ਹੀ ਪੈਮਾਨੀ, ਤੇ ਕੇਵਲ ਜਿੰਦ ਦੀ ਅਰਦਾਸ ਇੱਕ ਦੇ ਦਰ ਤੇ ਸੁਣੀ ਜਾਂਦੀ ਏ, ਤੇ ਉਸ ਇੱਕ ਕੋਲ ਕਿੰਨੀ ਕੁ ਤਾਕਤ ਏ? ਤੇ ਗੁਰੂ ਰਾਮਦਾਸ ਜੀ ਨੇ ਅਰਦਾਸ ਦੇ ਸ਼ਬਦ ਵਰਤੇ, ਕਹਿਣ ਲੱਗੇ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਜੇ ਅਰਦਾਸ ਕਰਨੀ ਏ ਤੇ ਉਸ ਮਾਲਕ ਦੇ ਚਰਨਾਂ ਵਿੱਚ ਕਰ। ਤਾਣ ਦਾ ਅਰਥ ਹੈ ਜਿਹੜੀ ਬਲ ਦੇਣ ਵਾਲਾ ਹੈ, ਜਿਹੜਾ ਰਹਿਮਤਾਂ ਕਰਨ ਵਾਲਾ ਹੈ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨਤੀ। ਗੁਰੂ ਰਾਮਦਾਸ ਕਹਿੰਦੇ ਨੇ ਮੈਨੂੰ ਹੋਰ ਕੋਈ ਥਾਂ ਨਹੀਂ ਦਿਸਦੀ ਜਿਹਦੇ ਕੋਲ ਜਾ ਕੇ ਆਪਣੇ ਅੰਦਰ ਦੀ ਵੇਦਨਾ ਦੱਸਾਂ, ਕਿਉਂਕਿ ਤੇਰੇ ਨਾਲੋਂ ਵੱਧ ਬਲ ਤਾਕਤ ਵਾਲਾ ਕੋਈ ਹੋਰ ਹੈ ਹੀ ਨਹੀਂ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਅਰਦਾਸ ਨੂੰ ਕਹਿੰਦੇ ਨੇ ਮੇਰਾ ਦੁੱਖ ਸੁੱਖ ਤੇਰੇ ਚਰਨਾਂ ਵਿੱਚ। ਇੱਥੇ ਹਜ਼ੂਰ ਨੇ ਜਿਹੜਾ ਅਗਲਾ ਬਚਨ ਕਿਹਾ, ਪਹਿਲਾਂ ਤਾਂ ਕਿਹਾ ਕਿ ਬਲ ਤਾਕਤ ਕੇਵਲ ਉਹਦੀ ਏ, ਤੇ ਪੁੱਛੀਏ ਗੁਰੂ ਰਾਮਦਾਸ ਉਹਦੇ ਕੋਲ ਕਿੰਨੀ ਕੁ ਤਾਕਤ ਹੈ? ਤੇ ਧੰਨ ਗੁਰੂ ਰਾਮਦਾਸ ਕਹਿੰਦੇ ਨੇ ਮਨੁੱਖ ਕੋਲ ਓਨੀ ਤਾਕਤ ਨਹੀਂ, ਮਨੁੱਖ ਅੱਗੇ ਕਦੀ ਵੀ ਝੋਲੀ ਅੱਡ ਕੇ ਮੰਗੀ ਨਾ। ਵੇਖ ਉਸ ਮਾਲਕ ਕੋਲ ਇੰਨੀ ਕੁ ਤਾਕਤ ਹੈ ਕਿ ਵਿੱਚੇ ਧਰਤੀ ਵਿੱਚੇ ਪਾਣੀ ਵਿੱਚ ਕਾਸ਼ਟ ਅਗਨ ਧਰੀਜੈ, ਜਿਹਦੇ ਕੋਲ ਇੰਨਾ ਬਲ ਹੋਵੇ ਕਿ ਦੋ ਵਿਰੋਧੀ ਤੱਤਾਂ ਨੂੰ ਇਕੱਠਿਆਂ ਰੱਖਣ ਦੀ ਉਹਦੀ ਸਮਰੱਥਾ ਹੈ। ਮਨੁੱਖ ਕੋਲ ਇੰਨੀ ਤਾਕਤ ਨਹੀਂ। ਜੇ ਬੇਨਤੀ ਕਰਨੀ ਹੈ ਤੇ ਇਹੋ ਜਿਹੇ ਮਾਲਕ ਦੇ ਚਰਨਾਂ ਵਿੱਚ ਕਰੀ ਜਿਹਨੇ ਪਾਣੀ ਨੂੰ ਧਰਤੀ ਵਿੱਚ, ਧਰਤੀ ਨੂੰ ਪਾਣੀ ਵਿੱਚ ਤੇ ਲੱਕੜ ਅੱਗ ਵਿੱਚ ਟਿਕਾ ਕੇ ਰੱਖੀ ਤੇ ਅੱਗ ਲੱਕੜ ਵੀ ਟਿਕਾ ਦਿੱਤੀ। ਵਿੱਚੇ ਧਰਤੀ ਵਿੱਚੇ ਪਾਣੀ ਵਿੱਚ ਕਾਸ਼ਟ ਅਗਨ ਧਰੀਜੈ, ਬੱਕਰੀ ਸਿੰਘ ਇੱਕ ਤੈ ਥਾਂ ਰਾਖੈ, ਮਨ ਹਰ ਜਪ ਭਰਮ ਕੋ ਦੂਰ ਕੀਜੈ। ਉਸ ਮਾਲਕ ਦੇ ਚਰਨਾਂ ਵਿੱਚ ਕਰ ਬੇਨਤੀ। ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਹਜ਼ੂਰ ਨੇ ਇੱਕ ਗੱਲ ਹੋਰ ਸਪਸ਼ਟ ਕਰ ਦਿੱਤੀ। ਵੇਖੋ, ਅਰਦਾਸ ਤੋਂ ਪਹਿਲਾਂ ਧਿਆਨ ਕੇਵਲ ਉਸ ਨਿਰੰਕਾਰ ਦਾ, ਉਸ ਇੱਕ ਓੰਕਾਰ ਦਾ। ਹਜ਼ੂਰ ਕਹਿੰਦੇ ਨੇ ਆਮ ਤੌਰ ਤੇ ਮਨੁੱਖ ਨੂੰ ਜਦੋਂ ਕੋਈ ਲੋੜ ਭਾਸਦੀ ਏ ਤੇ ਕਈ ਵਾਰੀ ਉਹ ਨਿਰੰਕਾਰ ਵੱਲ ਝਾਕਣ ਦੀ, ਮਾਲਕ ਦੇ ਚਰਨਾਂ ਵਿੱਚ ਬੇਨਤੀ ਕਰਨ ਦੀ ਬਜਾਏ ਆਪਣੇ ਤੋਂ ਤਾਕਤਵਰ ਮਨੁੱਖ ਅੱਗੇ ਝੁਕਣ ਦਾ ਯਤਨ ਕਰਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਨੇ ਇੱਕ ਬਚਨ ਕਿਹਾ, ਹਜ਼ੂਰ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ ਤੇ ਮਾਝ ਕੀ ਵਾਰ ਵਿੱਚ ਸਾਹਿਬ ਕਹਿੰਦੇ ਨੇ ਨਾ ਰਿਜ਼ਕ ਦਸਤ ਆ ਕਸੇ। ਕਹਿੰਦੇ ਨੇ ਦੇਖ ਐ ਮੇਰੇ ਮਨਾ, ਜੇ ਰੱਬ ਨੇ ਰੋਟੀ ਤੇਰੇ ਤੋਂ ਵੱਧ ਕਿਸੇ ਨੂੰ ਦਿੱਤੀ ਹੈ ਤੇ ਮਤ ਸਮਝੀ ਜੇ ਤੂੰ ਕਿਸੇ ਦੀ ਚਾਕਰੀ ਕਰਨਾ ਤੇ ਰੋਟੀ ਕੇਵਲ ਤੇਰੀ ਉਹਦੇ ਹੱਥ ਵਿੱਚ ਏ। ਸਾਹਿਬ ਗੁਰੂ ਨਾਨਕ ਦੇਵ ਕਹਿੰਦੇ ਨੇ ਜੇ ਕੋਈ ਮੈਨੂੰ ਪੁੱਛ ਕੇ ਦੇਖੇ ਤਾਂ ਰਿਜ਼ਕ ਕੇਵਲ ਇੱਕ ਮਾਲਕ ਦੇ ਹੱਥ ਵਿੱਚ ਏ। ਨਾ ਰਿਜ਼ਕ ਦਸਤ ਆ ਕਸੇ, ਇਹਦਾ ਅਰਥ ਹੈ ਰਿਜ਼ਕ ਕਿਸੇ ਹੋਰ ਦੇ ਹੱਥ ਵਿੱਚ ਨਹੀਂ। ਹਮਾਰਾ ਏਕ ਆਸ ਵਸੈ, ਕਹਿੰਦੇ ਨੇ ਸਾਡੇ ਅੰਦਰ ਸਾਨੂੰ ਕੇਵਲ ਇੱਕ ਦੀ ਆਸ ਹੈ ਤੇ ਕਿਹਦੀ? ਸਾਹਿਬ ਕਹਿਣ ਲੱਗੇ ਅਸਤ ਏਕ ਦਿਗਰ ਕੋਈ ਏਕ ਤੂੰ ਹੀ ਏਕ ਤੂੰ ਹੀ, ਕੇਵਲ ਇੱਕ ਉਹ ਹੈ ਜਿਹਦੇ ਹੱਥ ਵਿੱਚ ਰਿਜ਼ਕ ਹੈ। ਗੁਰੂ ਤੇਗ ਬਹਾਦਰ ਜੀ ਨੂੰ ਪੜ੍ਹੋ, ਉਹ ਕਹਿੰਦੇ ਨੇ ਜੇ ਅਰਦਾਸ ਕਰਨੀ ਹੈ ਗੁਰਮੁਖਾ ਤੇ ਚੇਤੇ ਰੱਖੀ ਭਿਖਾਰੀਆਂ ਕੋਲੋਂ ਮੰਗਦੇ ਚੰਗੇ ਨਹੀਂ ਲੱਗੀਦਾ, ਮੰਗੀ ਉਹਦੇ ਤੋਂ ਜਿਹਦੇ ਸਾਰਾ ਦਰ, ਜਿਹਦੇ ਦਰ ਦਾ ਭਿਖਾਰੀ। ਸਾਹਿਬ ਦੇ ਅੰਮ੍ਰਿਤ ਬਚਨ ਨੇ, ਪੜ੍ਹਦੇ ਸੀ ਸ਼ਲੋਕਾਂ ਵਿੱਚ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੇ ਕਾਮ। ਉਸ ਦਾਤੇ ਨੂੰ ਜਪ, ਉਹਦੇ ਦਰ ਤੇ ਝੋਲੀ ਮੰਗ, ਅੱਡ ਜਿਹਨੇ ਤੇਰੀ ਝੋਲੀ ਵਿੱਚ ਦਾਤ ਪਾ ਦੇਣੀ। ਇਹ ਬਚਨ ਸਾਹਿਬ ਨੇ ਬਾਣੀ ਵਿੱਚ ਕਹੇ ਨੇ। ਤੇ ਜਦੋਂ ਕਬੀਰ ਸਾਹਿਬ ਦੇ ਅੰਮ੍ਰਿਤ ਬਚਨ ਪੜ੍ਹਨੇ, ਗੁਰੂ ਗ੍ਰੰਥ ਸਾਹਿਬ ਵਿੱਚ ਜਿਤਨੇ ਵੀ ਭਗਤ ਨੇ, ਗੁਰੂ ਸਾਹਿਬਾਨ ਨੇ, ਭੱਟ ਸਾਹਿਬਾਨਾਂ ਦੇ ਬਚਨ ਨੇ। ਗੁਰਮੁਖੋ, ਹਰ ਇੱਕ ਨੇ ਕੇਵਲ ਮਾਲਕ ਦੀ ਟੇਕ ਲਈ ਏ, ਕਿਸੇ ਮਨੁੱਖ ਦੀ ਮੁਥਾਜੀ ਨਹੀਂ। ਕਬੀਰ ਜੀ ਦੇ ਬਾਰੇ ਜਦੋਂ ਪੜ੍ਹਨੇ ਆ, ਇੱਕ ਪਾਸੇ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਇੱਥੋਂ ਤੱਕ ਕਿ ਉੱਚੀ ਜ਼ਾਤ ਵਾਲੇ ਉਹਨੂੰ ਅੱਧੀ ਕੌਡੀ ਦਾ ਜੁਲਾਹਾ ਤੱਕ ਸ਼ਬਦ ਵਰਤਦੇ ਨੇ, ਪਰ ਜਦੋਂ ਉਸ ਗੁਰਮੁਖ, ਉਸ ਮਹਾਂਪੁਰਸ਼ ਦੇ ਅੰਦਰ ਨੂੰ ਤੱਕੋ ਤੇ ਜਿਨੇ ਜੇ ਝੋਲੀ ਅੱਡੀ, ਅਰਦਾਸ ਕੀਤੀ ਤੇ ਕੇਵਲ ਇੱਕ ਦੇ ਚਰਨਾਂ ਵਿੱਚ, ਉਹਨਾਂ ਦੇ ਅੰਮ੍ਰਿਤ ਬਚਨ ਪੜ੍ਹੇ। ਅਕਸਰ ਅਸੀਂ ਇਹ ਸ਼ਬਦ ਪੜ੍ਹਨੇ ਹਾਂ ਜਦੋਂ ਗੁਰੂ ਦੇਵ ਦੇ ਦਰਸ਼ਨ ਕਰਨੇ ਹੋਣ ਤੇ ਉਸ ਸ਼ਬਦ ਦੇ ਇੱਕ ਇੱਕ ਬਚਨ ਨੂੰ ਕਦੀ ਵਾਚੋ। ਜੇ ਅਰਦਾਸ ਕਰਨ ਦੀ ਜਾਚ ਸਿੱਖਣੀ ਏ ਤੇ ਕਬੀਰ ਸਾਹਿਬ ਦੇ ਸ਼ਬਦ ਤੋਂ ਦ੍ਰਿੜਤਾ ਲੈ। ਉਹਨਾਂ ਦਾ ਅੰਮ੍ਰਿਤ ਬਚਨ ਹੁੰਦਾ, ਦਰ ਮਾਂਦੇ ਠਾਂਡੇ ਦਰਬਾਰ। ਦਰ ਮਾਂਦੇ ਠਾਂਡੇ ਦਰਬਾਰ ਦਾ ਅਰਥ ਹੈ, ਮੇਰੇ ਮਾਲਕ, ਜੇ ਮੈਂ ਲੋੜਵੰਦ ਹਾਂ ਕੇਵਲ ਤੇਰੇ ਦਰ ਦਾ, ਤੇਰੇ ਤੋਂ ਬਿਨਾ ਕਿਸੇ ਹੋਰ ਦਰ ਦਾ ਨਹੀਂ। ਦਰ ਮਾਂਦੇ ਠਾਂਡੇ ਦਰਬਾਰ, ਤੁਝ ਬਿਨ ਸੁਰਤ ਕਰੈ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾੜ। ਅੱਗੇ ਉਹਨਾਂ ਬਚਨ ਕਿਹਾ, ਕਹਿੰਦੇ ਨੇ ਮੈਂ ਤੇਰੇ ਦਰ ਤੇ ਤਾਂ ਮੰਗਤਾ ਬਣ ਕੇ ਆਇਆ ਵਾਂ, ਮੈਂ ਤੇਰੇ ਬਾਰੇ ਇੱਕ ਗੱਲ ਸੁਣੀ ਹੈ ਕਿ ਮੇਰੇ ਮਾਲਕ ਜੀਓ, ਤੂੰ ਧਨੀਆਂ ਤੋਂ ਵੱਧ ਧਨੀ ਏ। ਤੇ ਜਿਵੇਂ ਭਾਈ ਸਾਹਿਬ ਕਥਾ ਕਰ ਰਹੇ ਸਨ, ਉਹ ਮਾਲਕ ਕੰਜੂਸ ਨਹੀਂ। ਕਹਿੰਦੇ ਨੇ ਤੂੰ ਇੰਨਾ ਉਦਾਰ ਚਿੱਤ ਏ ਕਿ ਜਦੋਂ ਕੋਈ ਤੇਰੇ ਦਰ ਤੇ ਝੋਲੀ ਅੱਡਦਾ, ਤੂੰ ਉਹਦੀ ਝੋਲੀ ਵਿੱਚ ਦਾਤ ਪਾ ਕੇ ਕਦੀ ਝੂਰਦਾ ਨਹੀਂ, ਤੂੰ ਦਾਤ ਦੇ ਕੇ ਪ੍ਰਸੰਨ ਹੁੰਦਾ। ਉੱਥੇ ਭਗਤ ਸਾਹਿਬ ਨੇ ਇਹੀ ਬੇਨਤੀ ਕੀਤੀ ਕਿ ਮੰਗਣਾ ਹੈ ਤਾਂ ਫਿਰ ਕਹੀਂ ਕਿ ਤੁਮ ਧਨ ਧਨੀ ਉਦਾਰ ਤਿਆਗੀ, ਸਰਵਨਨ ਸੁਨੀਅਤ ਜਸ ਤੁਮਾਰ। ਅਗਲਾ ਸ਼ਬਦ ਦੇਖੋ ਦ੍ਰਿੜਤਾ ਵਾਲਾ, ਕਹਿੰਦੇ ਨੇ ਮਾਂਗੂ ਕਾਹੇ ਰੰਕ ਸਭ ਦੇਖੋ। ਕਹਿੰਦੇ ਨੇ ਕਿਹਦੇ ਦਰ ਤੋਂ ਜਾ ਕੇ ਮੰਗਾਂ, ਕਿਹਦੇ ਚਰਨਾਂ ਵਿੱਚ ਬੇਨਤੀ ਕਰਾਂ, ਮੈਨੂੰ ਸਮਝ ਪੈ ਗਈ ਹੈ ਤੇਰੇ ਤੋਂ ਬਿਨਾਂ ਦਾਤਾ ਕੋਈ ਨਹੀਂ, ਬਾਕੀ ਸਾਰੇ ਗਰੀਬ ਕੰਗਾਲਾਂ ਦੇ ਟੋਲੇ ਤੁਰੇ ਫਿਰਦੇ ਨੇ, ਮੈਂ ਤੇਰੇ ਦਰ ਤੋਂ ਮੰਗਣਾ ਜਿਹਨੇ ਕਿਸੇ ਦਰ ਤੋਂ ਅੱਗੇ ਕਦੀ ਮੰਗਿਆ। ਤੁਮ ਧਨ ਧਨੀ ਉਦਾਰ ਤਿਆਗੀ, ਸਰਵਨਨ ਸੁਨੀਅਤ ਜਸ ਤੁਮਾਰ, ਮਾਂਗੂ ਕਾਹੇ ਰੰਕ ਸਭ ਦੇਖੂੰ, ਤੁਮ ਹੀ ਤੇ ਮੇਰੋ ਨਿਸਤਾਰ। ਕਹਿੰਦੇ ਨੇ ਫਿਰ ਕਈਆਂ ਨੂੰ ਤਾਰਿਆ ਈ, ਜੈ ਦਿਓ ਨਾਮਾ ਬਿਰਖ ਸੁਦਾਮਾ, ਤਿਨ ਕੋ ਕਿਰਪਾ ਭਈ ਹੈ ਅਪਾਰ। ਜੇ ਅਰਦਾਸ ਕਰਨੀ ਆ ਤੇ ਮਣਾ ਉਹਦੇ ਚਰਨਾਂ ਵਿੱਚ ਕਰੀ। ਕਹਿ ਕਬੀਰ ਤੁਮ ਸਮਰੱਥ ਦਾਤੇ, ਕਹਿ ਕਬੀਰ ਤੁਮ ਸਮਰੱਥ ਦਾਤੇ, ਚਾਰ ਪਦਾਰਥ ਦੇਤ ਨਾ ਬਾਰ। ਤੂੰ ਚਾਰ ਪਦਾਰਥ ਦਿੰਦਿਆਂ ਦੇਰੀ ਨਹੀਂ ਕਰਦਾ। ਭਗਤ ਸਾਹਿਬ ਨੇ ਇੱਕ ਹੋਰ ਬਚਨ ਕਿਹਾ, ਕਹਿੰਦੇ ਨੇ ਦੇਖੋ, ਜੇ ਮੰਗਣ ਹੀ ਲੱਗਾ, ਕਈ ਵਾਰੀ ਵੈਸੇ ਉਹ ਸ਼ਬਦ ਪੜ੍ਹੇ, ਅੱਜ ਵਿਸ਼ਾ ਇਹ ਵੇ ਕਿ ਕਿਹਦੇ ਦਰ ਤੇ ਅਰਦਾਸ ਕਰਨੀ। ਭਗਤ ਜੀ ਕੱਖਾਂ ਦੀ ਕੱਚੀ ਕੁੱਲੀ ਵਿੱਚ ਰਹਿਣ ਵਾਲਾ, ਉਹ ਕਹਿੰਦਾ ਤੇਰੇ ਤੋਂ ਬਿਨਾਂ ਸਭ ਕੰਗਾਲ ਨੇ। ਤੇ ਜਦੋਂ ਉਹਨਾਂ ਨੇ ਮੰਗਣ ਦੇ ਬਚਨ ਕਹੇ, ਕਹਿੰਦੇ ਨੇ ਮਾਲਕ, ਕਿਸੇ ਮਨੁੱਖ ਦੇ ਦਰ ਤੇ ਜਾ ਕੇ ਮੰਗਾਂ ਤੇ ਸੋਚਣਾ ਮੈਂ ਏਦੂੰ ਮੰਗਣ ਨਾਲੋਂ ਤਾਂ ਮੌਤ ਚੰਗੀ ਹੈ। ਕਦੀ ਸ਼ਬਦ ਉਹਨਾਂ ਦੇ ਪੜ੍ਹੇ, ਯਤਨ ਕੀਤਾ ਜੋ ਉਹਨਾਂ ਦੇ ਕੁਝ ਬਚਨ ਆਪ ਨਾਲ ਸਾਂਝੇ ਕਰਾਂ। ਜਦੋਂ ਮਨੁੱਖ ਦੇ ਦਰ ਤੇ ਅਰਦਾਸ ਕਰੀਏ ਤੇ ਉਹੀ ਭਗਤ ਸਾਹਿਬ ਕਹਿੰਦੇ ਨੇ, ਰੇ ਜੀ ਨਲੱਜ ਲਾਜ ਤੋਹਿ ਨਾਹੀ। ਲਾਜ ਦਾ ਅਰਥ, ਅੱਖਰੀ ਅਰਥ ਹੈ ਕਿ ਸ਼ਰਮ ਆਉਣੀ। ਕਹਿੰਦੇ ਨੇ ਹੇ ਨਲੱਜ ਬੇਸ਼ਰਮ ਜਿੰਦੇ, ਤੈਨੂੰ ਕੋਈ ਸ਼ਰਮ ਨਹੀਂ? ਕਹਿੰਦੇ ਨੇ ਹਰ ਤਜ ਕਤ ਕਾਹੂ ਕੇ ਜਾਈ, ਉਸ ਕਰਤੇ ਪੁਰਖ ਵਾਹਿਗੁਰੂ ਨੂੰ ਛੱਡ ਕੇ ਜਿੰਦੇ ਕਿਸੇ ਹੋਰ ਦੇ ਦਰ ਤੇ ਮੰਗਣ ਜਾਨੀ ਪਈ ਏ। ਜਾ ਕਾ ਠਾਕੁਰ ਉੱਚਾ ਹੋਈ, ਸੋ ਜਨ ਪਰ ਘਰ ਜਾਤ ਨ ਸੋਈ। ਜਿਹਦਾ ਮਾਲਕ ਇੰਨੇ ਸਮਰੱਥ ਹੋਣ ਤੇ ਉਹ ਕਿਸੇ ਹੋਰ ਦੇ ਦਰ ਤੇ ਜਾ ਕੇ ਮੰਗੇ, ਉਹਨੂੰ ਲਾਜ ਆਉਣੀ ਚਾਹੀਦੀ ਹੈ। ਜਦੋਂ ਪੜ੍ਹਿਆ ਇਹ ਸ਼ਬਦ ਤੇ ਦੂਜੇ ਪਾਸੇ ਸੋਰਠ ਰਾਗ ਵਿੱਚ ਬਚਨ ਪੜ੍ਹਿਆ, ਇੱਥੇ ਕਹਿੰਦੇ ਨੇ ਦੂਜੇ ਦਰ ਤੋਂ ਮੰਗਣ ਜਾਨਾ ਤੇ ਸ਼ਰਮ ਆਉਂਦੀ ਏ, ਤੇ ਜਦੋਂ ਮਾਲਕ ਦੇ ਚਰਨਾਂ ਵਿੱਚ ਮੰਗਣ ਗਏ, ਕਹਿਣ ਲੱਗੇ ਮਾਲਕਾ ਮਾਧੋ ਕੈਸੀ ਬਣੇ ਤੁਮ ਸੰਗੇ। ਇੱਥੇ ਵੀ ਸੰਗੇ ਦਾ ਅਰਥ ਲੱਜਿਆ, ਸ਼ਰਮ ਆਉਣੀ। ਕਹਿੰਦੇ ਨੇ ਕਿਸੇ ਦੂਜੇ ਦਰ ਤੋਂ ਮੰਗਾਂ ਤਾਂ ਜਿੰਦ ਨੂੰ ਸ਼ਰਮ ਆਉਂਦੀ ਏ, ਤੇ ਜਦੋਂ ਦੇਣ ਵਾਲਾ ਤੂੰ ਏ, ਜੇ ਆਪ ਨਹੀਂ ਦੇਂਗਾ ਤੇ ਮੈਨੂੰ ਕੋਈ ਸ਼ਰਮ ਨਹੀਂ, ਮੈਂ ਆਪਣੀ ਜ਼ਬਾਨ ਤੋਂ ਬੋਲ ਕੇ ਤੇਰੇ ਤੋਂ ਮੰਗ ਲਵਾਂਗਾ।